ਅੱਜ ਮੱਲਾ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਹਾਂ। ਕਮਾਲਪੁਰ ਚੌਂਕੀ ਹੈ, ਵਿਧਾਨ ਸਭਾ ਹਲਕਾ ਅਜਨਾਲਾ ਦੇ ਨਾਲ ਲੱਗਦੀ ਹੈ। ਇੱਧਰਲੇ ਪਾਸੇ ਉੱਪਰ ਗੁਰਦਾਸਪੁਰ ਲੱਗਦਾ, ਇੱਧਰ ਸਾਰਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ। ਤੇ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ, ਇੱਕ ਲੱਖ ਪੱਚੀ ਹਜ਼ਾਰ ਕਿਊਸਕ ਪਾਣੀ ਜਿਹੜਾ ਹੋਰ ਜਿਹੜਾ ਛੱਡਤਾ, ਜਿਹੜਾ ਰਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ ਦਸ ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਊਗਾ। ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਹੀਏ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਛ ਜੇ ਕਿਤੇ ਲੋੜ ਪੈ ਜੇ ਆਪਾਂ ਨੂੰ, ਕਿਤੇ ਤੁਸੀਂ ਬੰਨ ਟੁੱਟ ਜੇ ਤੇ ਤੁਸੀਂ ਬੰਨ ਤੋਂ ਬਾਹਰ ਨਹੀਂ ਪਾਣੀ ਜਾਣਾ ਚਾਹੀਦਾ, ਇਹਦੇ ਅੰਦਰਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ, ਜਿੱਦਾਂ ਆਹ ਜਿਹੜਾ ਝੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖਣ ਡਿਆ। ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਰਹੇ, ਬਾਬਾ ਬੁੱਢਾ ਸਾਹਿਬ ਕਰ। ਪਰ ਜਿੰਨਾ ਪਾਣੀ ਪਿੱਛੋਂ ਛੱਡਿਆ ਉਹ ਆਪਾਂ ਦੋ ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ, ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਇਆ ਸੀ ਅਫਸਰਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਨੇ ਆ, ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਅਸੀਂ, ਪਰ ਅੱਜ ਦੇਖਣ ਆਏ ਸੀਗੇ। ਹੁਣੇ ਮੈਂ ਸਾਰਿਆਂ ਨੂੰ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ, ਕੱਲ੍ਹ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਆ ਜਾਵੇ। ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਤੇ ਇਹੀ ਹੈ ਕੋਈ ਨੁਕਸਾਨ ਨਾ ਹੋਵੇ। ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ੍ਹ ਜਾਣਾ ਸ਼ਾਮ ਨੂੰ, ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ, ਉਹ ਆਪਣੇ ਵਾਪਸ ਪਿੰਡਾਂ 'ਚ ਆ ਜਾਵੇ, ਕਿਉਂਕਿ ਸਾਨੂੰ ਆਦਤ ਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਆ ਬਹੁਤ ਜ਼ਿਆਦਾ। ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਰੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ। ਦੋ ਚਾਰ ਦਿਨ ਜਿੰਨੇ ਦਿਨ ਪਾਣੀ ਆਉਂਦੇ ਦਿਨ ਸਾਨੂੰ ਸਾਰਿਆਂ ਨੂੰ ਸੁਰੱਖਿਆ ਨਾਲ ਰਹਿਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ
ਹੁਣ ਦੀ ਮੌਜੂਦਾ ਸਥਿਤੀ ਕੀ ਹੈ ਰਾਵੀ ਦਰਿਆ ਦੀ?
ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ, ਪਰ ਇਹ ਤਾਂ ਲੱਖ ਕਿਊਸਕ ਪਾਣੀ ਆ ਸਾਰਾ ਹੀ ਇੱਕ ਲੱਖ ਕਿਊਸਕ ਆ, ਪਰ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਹੋਰ ਪਾਣੀ ਆ ਰਿਹਾ। ਪਾਣੀ ਮਤਲਬ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ, ਪਰ ਜਦੋਂ ਇੱਕ ਲੱਖ ਪੱਚੀ ਹਜ਼ਾਰ ਜਿਹੜਾ ਪਿੱਛੋਂ ਉਹ ਦਰਿਆ ਚੋਂ ਆ ਰਿਹਾ, ਉਹ ਤੁਸੀਂ ਦੇਖਿਓਗੇ ਸੱਤ ਅੱਠ ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ, ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ। ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਹੈ ਕਿ ਦੋ ਚਾਰ ਦਿਨ ਉਹ ਸੁਰੱਖਿਅਤ ਥਾਵਾਂ ਤੇ ਸਾਰੇ ਜਾਣੇ ਚੱਲ ਜਾਣ।
ਸਮਰੱਥਾ ਕਿੰਨੀ ਹੈ ਇੱਥੇ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਸ਼ਾਸਨ
ਕੁਝ ਲੋਕ
ਨਹੀਂ, ਜਦੋਂ ਜਿਹੜੀ ਤੇ ਲੱਖ ਦੇ ਲਾਗੇ ਚਾਗੇ ਰਹਿੰਦਾ, ਜਦੋਂ ਜਿੱਦਾਂ ਮਤਲਬ ਹੋਣਿਆ, ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ।
ਵੱਲੋਂ ਕੀਤੇ ਗਏ?
ਜਦੋਂ ਬਿਲਕੁਲ ਆਮ ਨੋਰਮਲ ਜਦੋਂ ਪੰਜਾਹ ਹਜ਼ਾਰ ਕਿਊਸਕ ਰਹਿੰਦਾ, ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ, ਪਰ ਇੱਕ ਲੱਖ ਤੋਂ ਜੋ ਉੱਪਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ, ਉਹਨਾਂ ਤੋਂ ਫਿਰ ਡਰ ਲੱਗਣ ਲੱਗ ਜਾਂਦਾ ਕਿ ਉਹ ਨਾ ਡੁੱਬ ਜਾਣ, ਸਾਰੀਆਂ ਖਰਾਬ ਨਾ ਹੋ ਜਾਣ।
ਰਾਤ ਢਾਈ ਲੱਖ ਦੇ ਕਰੀਬ ਹੋ ਜਾਏਗਾ ਪਾਣੀ।
ਹੋ ਜਾਏਗਾ, ਰਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ, ਜੋ ਰਿਪੋਰਟ ਚੱਲਣ ਦੀ ਟੀਵੀ ਦੇ ਉੱਤੇ ਸਾਰੇ ਮੈਂ ਪਿੱਛੇ ਪਤਾ ਕੀਤਾ, ਡੀਸੀ ਗੁਰਦਾਸਪੁਰ ਨਾਲ ਸਾਰਿਆਂ ਨਾਲ ਗੱਲ ਹੋਈ, ਮਤਲਬ ਉਹ ਸ਼ਾਮ ਤੱਕ ਹੋ ਜਾਊਗਾ, ਮਤਲਬ ਜੋ ਪਿੱਛੇ ਛੱਡਿਆ।
ਜੇ ਹੜ੍ਹਾਂ ਵਰਗੀ ਸਥਿਤੀ ਬਣਦੀ, ਕਿੱਦਾਂ ਦੇ ਪ੍ਰਬੰਧ ਨੇ ਥੱਲੇ?
ਨਹੀਂ, ਹੜ੍ਹ ਵਰਗੀ ਸਥਿਤੀ ਬਣੂਗੀ ਤਾਂ ਕੋਈ ਨਹੀਂ, ਆਪਾਂ ਨਾਲ ਆ, ਲੋਕਾਂ ਦੇ ਨਾਲ ਆ, ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹਰ ਸੰਭਵ ਜਿਹੜੀ ਆ ਲੋਕਾਂ ਦੇ ਬਚਾਓ ਲਈ ਅੱਗੇ ਆਊਗੀ। ਅਸੀਂ ਪਰ ਇਹ ਇੱਕ ਬੇਨਤੀ ਜ਼ਰੂਰ ਆ, ਪਿਛਲੀ ਵਾਰ ਕਿਹਾ ਵੀ ਸੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ, ਉਹਨਾਂ ਨੂੰ ਮੁੜ ਕੇ ਕੱਢਣਾ ਬੜਾ ਔਖਾ ਹੋਇਆ ਸੀਗਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਜਦ ਅਗਲੇ ਪਾਸੇ ਨਾ ਜਾਣ, ਹੁਣ ਪਾਣੀ ਆ ਰਿਸਕ ਆ, ਦੋ ਦਿਨ ਆਪਣਾ ਖਿਆਲ ਰੱਖਣ, ਦੋ ਚਾਰ ਦਿਨ।
ਡੀਸੀ ਗੁਰਦਾਸਪੁਰ ਉਹਨਾਂ ਨੇ ਅਲਰਟ ਜਾਰੀ ਕੀਤਾ ਕੋਈ ਪਿੰਡਾਂ ਨੂੰ ਲੈ ਕੇ?
ਅਲਰਟ ਉੱਧਰ ਵੀ ਜਾਰੀ ਹੋ ਗਿਆ, ਜਿਹੜੇ ਰਾਵੀ ਦੇ ਕੰਢੇ ਤੇ ਆ, ਇੱਧਰ ਵੀ ਜਾਰੀ ਮਤਲਬ ਅਲਰਟ ਜਿਹੜਾ ਸਾਰਿਆਂ ਨੂੰ ਕਹੀ ਜਾ ਰਹੇ ਕਿ ਆਪੋ ਆਪਣਾ ਜਿਹੜਾ ਮਤਲਬ ਸੁਰੱਖਿਅਤ ਥਾਵਾਂ ਤੇ ਆ ਜਾਓ। ਮਤਲਬ ਕੁਦਰਤ ਦੇ ਰੰਗ ਹੈ, ਪਰ ਸਰਕਾਰ ਹਰ ਤਰ੍ਹਾਂ ਪ੍ਰਬੰਧ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਹਾਂ, ਕੰਧਾਂ ਨਾਲ ਕੰਧਾ ਲਾ ਕੇ। ਤਾਂ ਹੀ ਅੱਜ ਹੀ ਆਏ, ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੌਕੇ ਤੇ ਅਫਸਰਾਂ ਲੈ ਕੇ। ਤੇ ਕੱਲ ਫਿਰ ਆਵਾਂਗੇ, ਕੱਲ ਦੇਖਾਂਗੇ ਫਿਰ। ਹਾਂ ਹਾਂ।